ਹਾਂਜੀ, ਇਹ ਕਾਟਨ ਦੇ ਸੂਟ ਆਉਣਗੇ ਜੀ, ਪੰਜ ਮੀਟਰ ਆਲ ਓਵਰ ਸੂਟ ਹੁੰਦਾ ਇਹ ਐਂਡ ਪਿਓਰ ਦਾ ਦੁਪੱਟਾ, ਦੁਪੱਟੇ ਨੂੰ ਲੈਸ ਲੱਗੀ ਹੋਏਗੀ ਐਂਡ ਸੂਟ ਦੇ ਘੇਰੇ ਦੇ ਨੀਚੇ ਵੀ ਲੈਸ ਲੱਗੀ ਹੋਏਗੀ। ਘੇਰਾ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਖੁੱਲਾ ਡੁੱਲਾ ਹੋਏਗਾ। ਪੰਜ ਮੀਟਰ ਫੈਬਰਿਕ ਵੀ ਖੁੱਲਾ ਡੁੱਲਾ ਹੋਏਗਾ। ਤੁਸੀਂ ਪਟਿਆਲਾ ਸਲਵਾਰਾਂ ਦੇ ਨਾਲ ਵੀ ਸਟਿਚ ਕਰ ਸਕਦੇ ਹੋ ਇਹਨਾਂ ਨੂੰ। ਇਹ ਵਾਲੇ ਹੈਗੇ ਜੀ cambric ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੋਣਗੇ ਐਂਡ ਪ੍ਰਿੰਟ ਸ਼ਰਟਾਂ ਆਉਣਗੀਆਂ, ਬਾਟਮ ਤੇ ਵਰਕ ਹੋਇਆ ਜੀ। ਦੁਪੱਟੇ ਟਾਈ ਡਾਈ ਦੇ ਵਿੱਚ ਆਉਣਗੇ। ਦੁਪੱਟਿਆਂ ਦੇ ਉੱਪਰ, ਸੌਰੀ, ਦੁਪੱਟੇ ਜਿਹੜੇ ਹੈਗੇ ਨੇ ਮਸਲੀਨ ਦੇ ਵਿੱਚ ਹੋਣਗੇ, ਕੁਝ ਸੁਪਰ ਨੈਟ ਦੇ ਹੋਣਗੇ। ਉਹ ਤੁਸੀਂ ਪਿਕਸ ਦੇ ਵਿੱਚ ਆਪ ਹੀ ਆਈਡੀਆਜ਼ ਲਗਾ ਸਕਦੇ ਹੋ। ਤੁਸੀਂ ਹਰ ਤਰ੍ਹਾਂ ਦਾ ਸੂਟ ਜਿਹੜਾ ਬਾਈ ਕਰ ਸਕਦੇ ਹੋ। ਇਹ ਵੀ ਪਿਓਰ ਕਾਟਨ ਦੇ ਸੂਟ ਆ ਜੀ, ਸ਼ਰਟ ਪ੍ਰਿੰਟ ਆਏਗੀ ਤੇ ਬਾਟਮ ਪਲੇਨ ਹੈਗੀ ਆ। ਵਿਦਆਊਟ ਦੁਪੱਟਾ ਸੂਟ ਹੈਗੇ ਨੇ। ਇਹਨਾਂ ਵਿੱਚ ਕੁਝ ਪ੍ਰਿੰਟ ਜਿਹੜੇ ਗਰਲਸ ਟਾਈਪ ਹੈਗੇ ਨੇ, ਤੁਸੀਂ ਜਿਸ ਤਰ੍ਹਾਂ ਕਿ ਵੈਸਟਰਨ ਲੁੱਕ ਦੇ ਵਿੱਚ ਵੀ ਇਹਨਾਂ ਨੂੰ ਸਟਿਚ ਕਰ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਕੁਝ ਹਟ ਕੇ ਪ੍ਰਿੰਟ ਨੇ ਇਹ, ਇਹਨਾਂ ਦੇ ਕਲਰ ਆਪਸ਼ਨ ਵੀ ਬਹੁਤ ਪਿਆਰੇ ਨੇ। ਇਹ ਵਾਲੇ ਸੂਟ ਵੀ ਬਾਟਮ ਤੇ ਵਰਕ ਵਾਲੇ ਸੂਟ ਹੈਗੇ ਨੇ। ਇਹ ਵੀ pure cambric cotton, cambric cotton ਬਹੁਤ ਵਧੀਆ ਰਹਿੰਦੀ ਹੈ। ਇਹਦੇ ਵਿੱਚ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਮਿਲ ਜਾਂਦੇ ਨੇ ਐਂਡ ਬਾਟਮ ਤੇ ਵਰਕ ਕੀਤਾ ਹੋਇਆ। ਇਹ ਵੀ ਵਿਦਆਊਟ ਦੁਪੱਟਾ ਹੀ ਸੂਟ ਆਉਣਗੇ ਜੀ।